ਤੇ ਰਾਤ ਨੂੰ ਟਰੱਕ ਆ ਕੇ ਵੱਜਿਆ ਵਿੱਚ, ਬਸ ਦਰਖਤ ਪੱਟ ਤੇ ਸ਼ੈੱਡ ਸੁੱਡ ਢਾਹ ਤੇ ਬਸ। ਜੇ ਦਿਨੇ ਹੁੰਦਾ, ਬਹੁਤ ਨੁਕਸਾਨ ਕਰਦਾ।
ਕਦੇ ਵੀ ਪੱਟਦੇ।
ਇਹ ਤਾਂ 80 100 ਦੀ ਸਪੀਡ ਤੇ ਹੋਊ ਘੱਟੋ ਘੱਟ।
ਇੱਥੇ ਬੰਦੇ ਬੈਠੇ ਹੁੰਦੇ, ਦਿਨ ਦੇ ਵਿੱਚ ਵਾਕਿਆ ਹੋਇਆ ਹੁੰਦਾ ਤਾਂ ਬਹੁਤ ਬੜਾ ਨੁਕਸਾਨ ਹੋ ਜਾਂਦਾ। ਤੇ 6-7 ਦੁਕਾਨਾਂ ਦੀ ਤਬਾਹੀ ਕਰਕੇ ਸਫੈਦੇ ਨੂੰ ਅਗਰ ਚਾਰ ਬੰਦੇ ਵੀ ਜੱਫੀ ਪਾਣ ਤਾਂ ਸਫੈਦਾ ਹੱਥ ਨਹੀਂ ਤੁਹਾਡਾ ਮਿਲ ਸਕਦਾ। ਐਸਾ ਹਾਦਸਾ ਲਾਈਫ 'ਚ ਨਹੀਂ ਕਦੇ ਦੇਖਿਆ।
ਦੁਕਾਨ ਕਿਵੇਂ ਖੁੱਲ੍ਹ ਜੂਗੀ? ਇਹਦਾ ਸਾਰਾ ਮਲਬਾ ਤਾਂ ਮੂਹਰੇ ਪਿਆ। ਬਿਜਲੀ ਸਾਰੀ ਬੰਦ ਹੀ ਹੈ, ਰਾਤ ਦੀ 2 ਵਜੇ ਦੀ ਬੰਦ ਹੈ।
ਸਾਰੇ ਸਫੈਦੇ ਪੱਟਤੇ, ਖੰਭੇ ਪੱਟਤੇ। ਆ ਸੁਣੀ ਸਾਨੂੰ ਸੁੱਤੇ ਪਿਆ ਨੂੰ ਉੱਥੇ ਸਾਨੇ ਡਰਾਈਵਰ ਕੱਢਿਆ ਆ ਕੇ। ਫਿਰ ਆ ਦਿਨ ਹੁੰਦਾ, ਫਿਰ ਉਹ ਬੰਦੇ ਮਰਦੇ ਬਣਾ।
ਟਰੱਕ ਨੇ ਮਚਾਈ ਤਬਾਹੀ, ਜੜੋਂ ਪੁੱਟ ਕੇ ਲੈ ਗਿਆ ਮੋਟਾ ਦਰਖਤ, ਧੂਹ ਕੇ ਲੈ ਗਿਆ ਬਿਜਲੀ ਦੇ ਖੰਭੇ, ਦੁਕਾਨਾਂ ਵਾਲਿਆਂ ਦੇ ਪੁੱਟ ਕੇ ਲੈ ਗਿਆ ਸ਼ੈੱਡ, ਪੁੱਟੀਆਂ ਬਿਜਲੀ ਦੀਆਂ ਤਾਰਾਂ, ਬਿਜਲੀ ਹੋਈ ਗੁੱਲ। ਤਸਵੀਰਾਂ ਭਿਆਨਕ ਹਾਦਸੇ ਦੀਆਂ ਨੇ ਜੋ ਤੁਸੀਂ ਆਪਣੇ ਟੀਵੀ ਸਕਰੀਨ ਦੇ ਉੱਪਰ ਦੇਖ ਰਹੇ ਹੋ, ਜਿੱਥੇ ਕਿ ਇੱਕ ਖਾਲੀ ਟਰੱਕ ਨੇ ਤਬਾਹੀ ਮਚਾਈ ਹੈ ਤੇ ਇਹ ਹਾਦਸੇ ਦੀਆਂ ਤਸਵੀਰਾਂ ਪੰਜਾਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਖਾਲੀ ਟਰੱਕ ਜੋ ਕਿ ਲੁਧਿਆਣੇ ਤੋਂ malerkotla ਵੱਲ ਨੂੰ ਜਾ ਰਿਹਾ ਸੀ ਤਾਂ ਅਚਾਨਕ ਦੁਕਾਨਾਂ ਵੱਲ ਮੁੜ ਗਿਆ ਤੇ ਇਸ ਟਰੱਕ ਦੀ ਰਫ਼ਤਾਰ ਇੰਨੀ ਜ਼ਿਆਦਾ ਸੀ ਕਿ ਸੜਕ ਤੇ ਖੜੇ ਬਿਜਲੀ ਦੇ ਖੰਭੇ ਦੇ ਟਰਾਂਸਫਾਰਮ, ਇੱਥੋਂ ਤੱਕ ਕਿ ਕਈ ਮੋਟੇ ਦਰਖਤਾਂ ਨੂੰ ਵੀ ਆਪਣੇ ਨਾਲ ਜੜੋਂ ਪੁੱਟ ਕੇ ਘੜੀਸਦਾ ਹੋਇਆ ਲੈ ਗਿਆ। ਇਹ ਹਾਦਸਾ ਇੰਨਾ ਜ਼ਿਆਦਾ ਜ਼ਬਰਦਸਤ ਸੀ ਕਿ ਇਸ ਦੀ ਆਵਾਜ਼ ਸੁਣ ਕੇ ਉੱਥੋਂ ਦੇ ਸਥਾਨਕ ਲੋਕ ਉੱਥੇ ਇਕੱਠੇ ਹੋ ਗਏ ਤੇ ਲੋਕਾਂ ਦੀ ਭੀੜ ਲੱਗ ਗਈ ਤੇ ਵਿਚਕਾਰ ਸੜਕ ਇਸ ਟਰੱਕ ਦੇ ਕਾਰਨਾਮੇ ਨੇ ਲੋਕਾਂ ਨੂੰ ਭਾਜੜਾਂ ਪਾ ਦਿੱਤੀਆਂ ਤੇ ਸੜਕ ਦੇ ਉੱਪਰ ਜਾਮ ਲੱਗ ਗਿਆ। ਹਾਦਸੇ ਦੀਆਂ ਇਹ ਖੌਫਨਾਕ ਤਸਵੀਰਾਂ ਜੋ ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਟਰੱਕ ਬਿਜਲੀ ਦੀਆਂ ਤਾਰਾਂ ਨੂੰ ਪੁੱਟ ਕੇ ਲੈ ਗਿਆ ਤੇ ਉਸ ਤੋਂ ਬਾਅਦ ਤੇ ਉੱਥੇ ਲੱਗਿਆ ਹੋਇਆ ਖੰਭਾ, ਜਿਸ ਦਾ ਕੁਝ ਹਿੱਸਾ ਜ਼ਮੀਨ ਦੇ ਉੱਪਰ ਰਹਿ ਗਿਆ ਤੇ ਬਾਕੀ ਦਾ ਉਹ ਖੰਭਾ ਆਪਣੇ ਨਾਲ ਧੂਹ ਕੇ ਲੈ ਗਿਆ। ਹਾਦਸੇ ਦੀਆਂ ਤਸਵੀਰਾਂ ਡਰਾਉਣ ਵਾਲੀਆਂ ਨੇ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇੱਕ ਆਵਾਜ਼ ਸੁਣਾਈ ਦਿੱਤੀ ਜੋ ਕਿ ਵੱਡੇ ਧਮਾਕੇ ਵਰਗੀ ਲੱਗ ਰਹੀ ਸੀ, ਜਿਸ ਤੋਂ ਬਾਅਦ ਉਹ ਲੋਕ ਘਰਾਂ ਤੋਂ ਬਾਹਰ ਨਿਕਲੇ ਤੇ ਦੇਖਿਆ ਕਿ ਕਾਫੀ ਵੱਡਾ ਹਾਦਸਾ ਹੋਇਆ ਪਿਆ ਹੈ ਤੇ ਜਿਸ ਦੇ ਚੱਲਦਿਆਂ ਉਹਨਾਂ ਦੇ ਘਰਾਂ ਦੀ ਰਾਤ ਤੋਂ ਬਿਜਲੀ ਵੀ ਗੁੱਲ ਹੋ ਗਈ ਹੈ। ਤੇ ਇਸ ਹਾਦਸੇ ਨੂੰ ਦੇਖ ਕੇ ਲੋਕਾਂ ਦਾ ਸਿਰਫ ਇਹੀ ਕਹਿਣਾ ਹੈ ਤੇ ਉਹਨਾਂ ਦੇ ਮੂੰਹੋਂ ਇੱਕੋ ਹੀ ਗੱਲ ਨਿਕਲ ਰਹੀ ਹੈ ਕਿ ਆਪਣੀ ਜ਼ਿੰਦਗੀ ਵਿੱਚ ਉਹਨਾਂ ਨੇ ਅਜਿਹਾ ਭਿਆਨਕ ਹਾਦਸਾ ਨਹੀਂ ਦੇਖਿਆ।
ਕਿ ਲਾਈਫ ਦੇ ਵਿੱਚ ਇਸ ਤਰ੍ਹਾਂ ਸਾਨੇ ਕੋਈ ਏਡਾ ਬੜਾ ਹਾਦਸਾ ਨਹੀਂ ਦੇਖਿਆ।
ਜਿਹਨੇ 6-7 ਦੁਕਾਨਾਂ ਦੀ ਤਬਾਹੀ ਕਰਕੇ ਸਫੈਦੇ ਨੂੰ ਅਗਰ ਚਾਰ ਬੰਦੇ ਵੀ ਜੱਫੀ ਪਾਣ ਤਾਂ ਸਫੈਦਾ ਹੱਥ ਨਹੀਂ ਤੁਹਾਡਾ ਮਿਲ ਸਕਦਾ, ਇੰਨਾ ਮੋਟਾ ਸਫੈਦਾ ਥਾ। ਸਫੈਦਾ ਤੋੜ ਕੇ, ਬਿਜਲੀ ਦੇ ਖੰਭੇ ਤੋੜ ਕੇ ਅਗਰ ਇਹ ਆਪ ਨਾ ਰੁਕਦਾ, ਇੱਥੇ ਬੰਦੇ ਬੈਠੇ ਹੁੰਦੇ, ਦਿਨ ਦੇ ਵਿੱਚ ਵਾਕਿਆ ਹੋਇਆ ਹੁੰਦਾ ਤਾਂ ਬਹੁਤ ਬੜਾ ਨੁਕਸਾਨ ਹੋ ਜਾਂਦਾ। ਇਹ ਜ਼ਿਆਦਾ ਸ਼ੱਕ ਪੈਂਦਾ ਹੈ ਜਾਂ ਬੰਦਾ ਨੀਂਦ 'ਚ ਥਾ ਜਾਂ ਮਤਲਬ ਕਿ ਉਹ ਤੋਂ ਸੰਭਲਿਆ ਨਹੀਂ ਹੈ ਵੀ ਉਹ ਸਾਈਡ ਮਾਰ ਕੇ ਅਗਰ ਹੋਰ ਕੋਈ ਨਾਲ ਹੁੰਦੀ ਕੋਈ ਚੀਜ਼, ਉਹਦਾ ਵੀ ਬਹੁਤ ਬੜਾ ਐਕਸੀਡੈਂਟ ਹੋ ਜਾਂਦਾ, ਉਹ ਨਹੀਂ ਬੰਦਾ ਬਚ ਸਕਦਾ। ਐਸਾ ਹਾਦਸਾ ਲਾਈਫ 'ਚ ਨਹੀਂ ਕਦੇ ਦੇਖਿਆ ਜਿੰਨਾ ਬੜਾ ਇਹ ਹਾਦਸਾ ਹੋ ਚੁੱਕਾ। ਬਿਜਲੀ ਸਪਲਾਈ ਬੰਦ ਹੈ, ਟੋਟਲ ਏਰੀਆ ਬੰਦ ਹੈ, ਇਹ ਜਦ ਤੱਕ ਰਿਪੇਅਰ ਨਹੀਂ ਹੁੰਦੀ ਇਹ ਚੱਲ ਨਹੀਂ ਸਕਦੀ।
ਇਹ ਬਹੁਤ ਗੱਡੀ ਸਪੀਡ ਤੇ ਸੀ, 1:30 ਦਾ ਟਾਈਮ ਸੀ।
ਕੀ ਕੀ ਨੁਕਸਾਨ ਹੋਇਆ ਜੀ?
ਸਾਰੇ ਸਫੈਦੇ ਪੱਟਤੇ, ਖੰਭੇ ਪੱਟਤੇ, ਸ਼ੈੱਡ ਤੋੜਤੇ।
ਤੇ ਟਰੱਕ ਡਰਾਈਵਰ ਦਾ ਕਿੰਨਾ ਕੁ ਨੁਕਸਾਨ ਹੋਇਆ? ਸੱਟ ਲੱਗੀ ਹੋਈ?
ਉਹਦੇ ਸੱਟ ਨਹੀਂ ਲੱਗੀ, ਮਾੜੀ ਉੱਪਰ ਸੱਟ ਲੱਗੀ ਸੀ।
ਟਰੱਕ ਦਾ ਨੁਕਸਾਨ ਕਿੰਨਾ ਕੁ?
ਉਹ ਮੂਹਰੇ ਐਸੇ ਐਸੇ ਸਭ ਟੁੱਟ ਗਏ ਉਹਦੇ।
ਆਵਾਜ਼ ਸੁਣੀ ਸੀ ਜਦੋਂ ਹਾਦਸਾ ਹੋਇਆ?
ਹਾਂ ਜੀ, ਬਾਤ ਸੁਣੀ ਸਾਨੂੰ, ਸੁੱਤੇ ਪਿਆਂ ਨੂੰ ਉੱਠੇ ਸਾਨੇ ਡਰਾਈਵਰ ਕੱਢਿਆ ਆ ਕੇ ਫਿਰ ਸਾਰੇ। ਲਾਈਟ 1:30 ਵਜੇ ਗਈ ਹੈ ਜਦ ਗਈ ਹੈ।
ਡਰਾਈਵਰ ਦਾ ਕੋਈ ਪੀਤਾ ਖਾਧਾ ਪੀਤਾ ਹੋਇਆ ਸੀ?
ਕੋਈ ਪਤਾ ਨਹੀਂ ਉਹਦਾ ਹਾਲੇ। ਹਾਂ, ਦਿਨ ਹੁੰਦਾ ਫਿਰ ਉਹ ਬੰਦੇ ਮਰਦੇ ਨਾਲ, ਦੁਨੀਆ ਬੈਠਦੀ ਆ ਉਹਦੇ।
ਕਿੰਨੀ ਕੁ ਸਪੀਡ ਹੈ ਜਿਹੜੇ ਸਫੈਦੇ ਹੀ ਪੱਟ ਤੇ?
ਬਹੁਤ ਸਪੀਡ ਸੀ।
ਤੇ ਰਾਤ ਨੂੰ ਟਰੱਕ ਆ ਕੇ ਵੱਜਿਆ ਵਿੱਚ, ਬਸ ਦਰਖਤ ਪੱਟ ਤੇ ਛੱਡ ਛੁੱਟ ਢਾਹ ਤੇ ਬਸ। ਬਹੁਤ ਵੱਡਾ ਹਾਦਸਾ, ਜੇ ਦਿਨੇ ਹੁੰਦਾ ਬਹੁਤ ਨੁਕਸਾਨ ਕਰਦਾ।
ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਟਰੱਕ ਜਿਸ ਦੇ ਵੱਲੋਂ ਇਹ ਤਬਾਹੀ ਮਚਾਈ ਗਈ ਹੈ, ਉਸ ਦੇ ਹੇਠਾਂ ਬਿਜਲੀ ਦੇ ਖੰਭੇ ਅਤੇ ਦਰਖਤ ਫਸੇ ਹੋਏ ਨੇ ਤੇ ਉੱਪਰ ਉਸ ਦੀ ਛੱਤ ਦੇ ਉੱਪਰ ਵੀ ਬਿਜਲੀ ਦੀਆਂ ਤਾਰਾਂ ਅਤੇ ਦਰਖਤ ਫਸਿਆ ਹੋਇਆ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ। ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਹਾਦਸਾ ਕਿੰਨਾ ਜ਼ਿਆਦਾ ਭਿਆਨਕ ਹੋਇਆ ਹੋਵੇਗਾ। ਦੱਸਦੀ ਕਿ ਇਸ ਹਾਦਸੇ ਦੇ ਚੱਲਦਿਆਂ ਰਾਤ ਤੋਂ ਬਿਜਲੀ ਗੁੱਲ ਹੋਈ ਹੋਈ ਹੈ ਤੇ ਪਾਵਰਕਾਮ ਸਪਲਾਈ ਚਲਾਉਣ ਦੇ ਵਿੱਚ ਲੱਗੀ ਹੋਈ ਹੈ ਤੇ ਉਧਰ ਟ੍ਰੈਫਿਕ ਪੁਲਿਸ ਵੀ ਟ੍ਰੈਫਿਕ ਬਹਾਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਦੱਸਦੀ ਕਿ ਲੁਧਿਆਣਾ ਪਟਿਆਲਾ ਸੰਗਰੂਰ ਮੁੱਖ ਮਾਰਗ ਤੇ ਇਹ ਵੱਡਾ ਭਿਆਨਕ ਸੜਕੀ ਹਾਦਸਾ ਹੋਇਆ, ਜਿਸ ਦੇ ਚੱਲਦੇ ਲੋਕਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੈ। Jagbani ਟੀਵੀ ਦੇ ਲਈ malerkotla ਤੋਂ ਰਵੀ ਖਾਨ ਦੀ ਰਿਪੋਰਟ।